ਮਿੰਟੂ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰੀਏ ਜੀ। ਪ੍ਰਿਤਪਾਲ ਨੇ ਦੱਸੀ ਆਪਣੇ ਤੇ ਝੁੱਲੇ ਜ਼ੁਲਮ ਦੀ ਗਾਥਾ, ਕੀ ਦੱਸ ਰਹੇ ਨੇ ਜੀ ਉਹ?
ਦੇਖੋ, ਇਹ ਪ੍ਰੀਤਪਾਲ ਮੁੰਡਾ ਉਹੀ ਸੀਗਾ ਜਿਸ ਨੂੰ ਕਿਹਾ ਗਿਆ ਕਿ ਇੱਥੋਂ ਚੁੱਕ ਕੇ ਲੈ ਗਈਆਂ ਸਨ ਜੋ ਉੱਥੇ ਫੋਰਸਾਂ ਲੱਗੀਆਂ ਹੋਈਆਂ ਸੀ ਬਾਰਡਰ ਤੇ।
ਜੀ।
ਉਸ ਤੋਂ ਬਾਅਦ ਇੱਕ ਤਸਵੀਰ ਜਿਹੜੀ ਰੋਹਤਕ ਪੀਜੀਆਈ ਚੋਂ ਵਾਇਰਲ ਹੁੰਦੀ ਆ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਦਾ ਸ਼ਿਕਾਰ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਹੁੰਦਾ ਕੀ ਆ ਕਿ ਵੀਕਐਂਡ ਤੇ ਸਾਡੀ ਸਰਕਾਰ ਇੱਥੋਂ ਦੀ ਜਿਹੜੀ ਆ ਉਹ ਲੈਟਰ ਲਿਖਦੀ ਆ ਉੱਥੋਂ ਦੀ ਸਰਕਾਰ ਨੂੰ, ਤੇ ਫਿਰ ਇਹ ਪ੍ਰਿਤਪਾਲ ਆ ਜਿਹੜਾ ਇਸ ਨੂੰ ਸ਼ਿਫਟ ਕਰ ਦਿੱਤਾ ਜਾਂਦਾ ਹੈ ਚੰਡੀਗੜ੍ਹ ਪੀਜੀਆਈ ਦੇ।
ਹੂੰ ਹੂੰ
ਹੁਣ ਇੱਕ ਨਿਊਜ਼ ਪੋਰਟਲ ਨੂੰ ਉਹਨੇ ਇੱਕ ਇੰਟਰਵਿਊ ਦਿੱਤੀ ਆ, ਇੰਟਰਵਿਊ ਦੇ ਵਿੱਚ ਬੋਲ ਤੇ ਨਹੀਂ ਚੱਜ ਨਾਲ ਰਿਹਾ ਉਹ, ਮਤਲਬ ਕਿ ਤੁਹਾਨੂੰ ਪਤਾ ਹੀ ਆ ਇੰਨੀ ਕੁੱਟਮਾਰ ਦਾ ਸ਼ਿਕਾਰ ਜਿਹਦਾ ਜਬਾੜਾ ਟੁੱਟ ਗਿਆ ਹੋਵੇ, ਫਿਰ ਇਸ ਤੋਂ ਇਲਾਵਾ ਦੰਦ ਟੁੱਟ ਗਏ ਹੋਣ, ਬੋਲਣਾ ਬਹੁਤ ਔਖਾ।
ਹੂੰ ਹੂੰ
ਪਰ ਜਿੰਨੀ ਕੁ ਗਾਥਾ ਉਸਨੇ ਦੱਸੀ ਆ ਰੂਹ ਨੂੰ ਕੰਬਾਉਣ ਵਾਲੀ ਆ ਕਿ ਉਸਨੂੰ ਚੁੱਕਿਆ ਗਿਆ ਸੀਗਾ ਧਰਨੇ ਤੋਂ, ਤੇ ਫਿਰ ਉਸ ਤੋਂ ਬਾਅਦ ਦੱਸਦੇ ਆ ਕਿ ਬੋਰੀ 'ਚ ਪਾ ਕੇ ਕੁੱਟਿਆ ਗਿਆ, ਜਿਸ ਤਰ੍ਹਾਂ ਅੱਗੇ ਵੀ ਦਾਅਵਾ ਆਇਆ, ਤੇ ਫਿਰ ਉਸ ਤੋਂ ਬਾਅਦ ਹਸਪਤਾਲ ਲੈ ਗਏ।
ਹੂੰ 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 ਹੂੰ
ਹੁਣ ਦੂਜੇ ਪਾਸੇ ਇਹਦੇ ਤੇ ਅੱਜ ਸੁਣਵਾਈ ਵੀ ਸੀਗੀ ਹਾਈ ਕੋਰਟ ਦੇ ਵਿੱਚ। ਮੈਂ ਸੁਣ ਰਿਹਾ ਸੀ ਜਿਹੜੇ ਸਰਕਾਰੀ ਵਕੀਲ ਆ ਉੱਥੋਂ ਦੇ, ਇਹਨਾਂ ਦੇ ਯਾਨੀ ਸਰਕਾਰ ਦੇ ਵਕੀਲ ਆ ਜਿਹੜੇ ਹਰਿਆਣੇ ਵਾਲੇ ਤੋਂ, ਤਾਂ ਉਹ ਕਹਿ ਰਹੇ ਸੀਗੇ ਕਿ ਨਹੀਂ ਨਹੀਂ ਇਹਨੂੰ ਤੇ ਜ਼ਖਮੀ ਹਾਲਤ ਦੇ ਵਿੱਚ ਉਲਟਾ ਸੁਰੱਖਿਆ ਦਸਤਿਆਂ ਨੇ ਹਸਪਤਾਲ ਪਹੁੰਚਾਇਆ, ਤੇ ਉੱਥੇ ਦੇਖ ਲਓ ਜੀ ਇਹਦੇ ਘਰਦਿਆਂ ਦੇ ਦਸਤਖਤ ਨੇ।
ਜੀ ਹੂੰ
ਉਹ ਤਾਂ ਹੁਣ ਜਦੋਂ ਜਾਊਗਾ ਕੋਈ ਵੀ ਉਹਦਾ ਵਾਰਸ ਜਾਊਗਾ ਕਿਸੇ ਵੀ ਮਰੀਜ਼ ਦਾ, ਤੇ ਜਾ ਕੇ ਦਸਤਖਤ ਤੇ ਕਰੂਗਾ ਹੀ ਕਰੂਗਾ, ਜ਼ਾਰਾ ਜੀ ਕਰੂਗਾ।
ਜੀ
ਫਿਰ ਇਹ ਕਹਿੰਦੇ ਆ ਕਿ ਕਿਉਂਕਿ ਗੱਲ ਇਹ ਸੁਣਨ ਨੂੰ ਮਿਲੀ ਸੀਗੀ ਨਾ ਕਿ ਨਾ ਸਿਰਫ ਕੁੱਟਿਆ ਗਿਆ ਬਲਕਿ ਇਹਦੇ ਤੇ ਇੱਕ ਮੁਕੱਦਮਾ ਵੀ ਦਰਜ ਕੀਤਾ ਗਿਆ। ਤਾਂ ਹੁਣ ਹਰਿਆਣਾ ਸਰਕਾਰ ਵੱਲੋਂ ਇਹ ਸਪਸ਼ਟੀਕਰਨ ਆਇਆ ਕਿ ਹੁਣ ਤੱਕ ਹੁਣ ਤੱਕ ਅਸੀਂ ਕਿਸੇ ਵੀ ਐਫ ਆਈ ਆਰ ਦੇ ਵਿੱਚ ਇਸ ਨੂੰ ਨਾਮਜ਼ਦ ਨਹੀਂ ਕੀਤਾ।
ਹੂੰ ਹੂੰ
ਇੱਕ ਐਫ ਆਈ ਆਰ ਹੈਗੀ ਆ ਜਿਹਦੇ 'ਚ ਕਿਸਾਨ ਆਗੂ ਅਭਿਮਨਿਊ ਨੂੰ ਬਣਾਇਆ ਗਿਆ ਮੁਲਜ਼ਮ, ਤੇ ਉਹ ਕਹਿੰਦੇ ਕਿ ਗਾਂਹ ਫਿਰ ਜਾਂਚ ਪੜਤਾਲ ਕਰਕੇ ਅਸੀਂ ਕੋਈ ਸਿੱਟਾ ਕੱਢਾਂਗੇ।
ਹੂੰ ਹੂੰ
ਤਾਂ ਬਹਰਹਾਲ ਜਿੰਨੀ ਵੀ ਗਾਥਾ ਹੁਣ ਤੱਕ ਸਾਹਮਣੇ ਆਈ ਆ ਉਹ ਬਹੁਤ ਹੀ ਤਸ਼ੱਦਦ ਵਾਲੀ ਆ ਕਿ ਬਹੁਤ ਜ਼ਿਆਦਾ ਕੁੱਟਿਆ ਗਿਆ, ਬਹੁਤ ਜ਼ਿਆਦਾ ਮਾਰਿਆ ਗਿਆ। ਹੁਣ ਜਿਹੜੇ ਮਾਪੇ ਉਹ ਵੀ ਵਿਲਕ ਰਹੇ, ਉਹ ਕਹਿੰਦੇ ਕਿ ਦੁੱਖ ਵੇਖਿਆ ਹੀ ਨਹੀਂ ਜਾਂਦਾ।
ਜੀ।
ਇਹ ਟੀਚਰ ਸੀਗਾ, ਵੱਡੀ ਗੱਲ ਇਹ ਹੈ ਕਿ ਪੜ੍ਹਾਉਂਦਾ ਸੀਗਾ, ਤੇ ਉਸ ਪੜ੍ਹਾਈ ਲਿਖਾਈ ਦੇ ਕੰਮ ਤੋਂ ਹੀ ਕਿੱਤੇ ਤੋਂ ਹੀ ਜਿਹੜੀ ਕਮਾਈ ਹੁੰਦੀ ਸੀ ਉਹਦੇ ਨਾਲ ਹੀ ਟੱਬਰ ਚੱਲਦਾ ਸੀ।
ਹੂੰ ਜੀ।
ਤਾਂ ਅੱਗੇ ਪੰਜਾਬ ਸਰਕਾਰ ਹੁਣ ਦੇਖੋ ਕੀ ਕਰਦੀ ਆ, ਪਰ ਹਰਿਆਣਾ ਸਰਕਾਰ ਜਿਹੜੀ ਆ ਉਹ ਉਲਟ ਕਹਾਣੀ ਸੁਣਾ ਰਹੀ ਆ ਕਿ ਇਹ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਸੀ, ਖੇਤਾਂ ਵਿੱਚੋਂ ਮਿਲਿਆ ਸੀ। ਫਿਰ ਸਵਾਲ ਤੇ ਪੈਦਾ ਹੁੰਦਾ ਹੈ ਨਾ ਕਿ ਜੇ ਤੁਸੀਂ ਪੰਜਾਬ ਵਾਲੀ ਸਾਈਡ ਆਈ ਨਹੀਂ ਤਾਂ ਫਿਰ ਇਹ ਤੁਹਾਨੂੰ ਖੇਤਾਂ 'ਚ ਕਿੱਦਾਂ ਮਿਲ ਗਏ, ਤੇ ਜਾਂ ਇਹ ਤੁਹਾਨੂੰ ਹਰਿਆਣੇ ਵਾਲੇ ਖੇਤਾਂ 'ਚ ਮਿਲਿਆ ਤੇ ਉੱਥੇ ਇਕੱਲਾ ਕੀ ਲੈਣ ਗਿਆ, ਜਦ ਕਿ ਉਹ ਤੇ ਬਿਲਕੁਲ ਕਹਾਣੀ ਉਲਟ ਦੱਸਦਾ ਕਿ ਮੈਂ ਉਸ ਵੇਲੇ ਧਰਨੇ ਵਾਲੀ ਜਗ੍ਹਾ ਤੇ ਸੀ ਜਿੱਥੇ ਆ ਕੇ ਮੈਨੂੰ ਕੁੱਟਿਆ ਗਿਆ, ਜਿੱਥੋਂ ਚੁੱਕਿਆ ਗਿਆ।
ਹੂੰ ਜੀ
ਸਭ ਤੋਂ ਵੱਡੀ ਗੱਲ ਇਹ ਵਿੱਚ ਜੀ, ਹੁਣ ਤੇ ਵੀਡੀਓ ਬਹੁਤ ਆ ਗਈਆਂ ਨੇ ਜਿਹੜੀਆਂ ਸਾਫ਼ ਤੌਰ ਤੇ ਦਿਖਾਉਂਦੀਆਂ ਕਿ ਇਹਨਾਂ ਨੇ ਇੱਧਰ ਪੰਜਾਬ ਵਾਲੀ ਸਾਈਡ ਆ ਕੇ ਨਾ ਸਿਰਫ ਬੰਦੇ ਕੁੱਟੇ ਬਲਕਿ ਟਰੈਕਟਰ, ਕਾਰਾਂ ਉਹ ਸਾਰੀਆਂ ਭਰ ਦਿੱਤੀਆਂ ਚੀਜ਼ਾਂ ਜਿਹੜੇ ਜਿਹੜੇ ਵੀ ਇਹਨਾਂ ਨੂੰ ਕਿਤੇ ਦਿਸੇ ਆ।
ਜੀ। ਮਿੰਟੂ ਜੀ, ਜਿਹੜੇ ਕੇਂਦਰੀ ਮੰਤਰੀ ਨੇ ਹਰਦੀਪ ਸਿੰਘ ਪੁਰੀ, ਉਹਨਾਂ ਨੇ harsimrat ਕੌਰ ਬਾਦਲ ਤੇ ਨਿਸ਼ਾਨਾ ਵਿੰਨ੍ਹਿਆ, ਕੀ ਆਖ ਰਹੇ ਨੇ?
ਦੇਖੋ, ਬੀਤੇ ਦਿਨ ਹੀ ਵਰਚੁਅਲ ਤੌਰ ਤੇ ਪ੍ਰਧਾਨ ਮੰਤਰੀ ਨੇ ਦੋ ਪੀਜੀਆਈ ਸੈਟੇਲਾਈਟ ਸੈਂਟਰਾਂ ਦਾ ਉਦਘਾਟਨ ਕੀਤਾ ਸੀਗਾ। ਉਸ ਮੌਕੇ ਤੇ ਨਾ ਇੱਕ ਬਠਿੰਡੇ ਦੇ ਵਿੱਚ ਸਮਾਗਮ ਰੱਖਿਆ ਗਿਆ ਸੀਗਾ ਜਿਹਦੇ ਵਿੱਚ ਰਾਜਪਾਲ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ।
ਹੂੰ ਹੂੰ
ਜਦੋਂ ਬੀਬਾ ਬਾਦਲ ਸੰਬੋਧਨ ਕਰਨ ਲੱਗੇ ਤੇ ਇਹਨਾਂ ਨੇ ਵਿੱਚ ਕਿਸਾਨਾਂ ਦੀ ਗੱਲ ਜਿਹੜੀ ਉਹ ਛੂਹ ਲਈ।
ਹੂੰ ਹੂੰ
ਉਸ ਤੋਂ ਬਾਅਦ ਹੋਇਆ ਕਿ ਕਿ ਭਾਜਪਾ ਵਾਲਿਆਂ ਨੇ ਆਖਿਆ ਕਿ ਕੀ ਕਰੀਏ ਹੁਣ, ਇਹ ਬੀਬੀ ਤੇ ਜਿਹੜੀ ਆ ਬਈ ਸਾਨੂੰ ਨਿੰਦੀ ਜਾਂਦੀ ਆ।
ਹੂੰ
ਇਹਨਾਂ ਨੇ ਚੁੱਕ ਕੇ ਫਿਰ ਉੱਥੇ ਵੋਟਿੰਗ ਕਰਨੀ ਸ਼ੁਰੂ ਕਰ ਦਿੱਤੀ, ਜੈ ਸ਼੍ਰੀ ਰਾਮ, ਮੋਦੀ ਜ਼ਿੰਦਾਬਾਦ, ਜਿਸ ਤਰ੍ਹਾਂ ਇਹ ਕਰਦੇ ਹੁੰਦੇ ਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਇਹ ਜਿਹੜਾ ਭਾਸ਼ਣ ਸੀਗਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖਲਲ ਦਾ ਸ਼ਿਕਾਰ ਹੋ ਗਿਆ।
ਜੀ।
ਅੱਜ ਇਹਦੇ ਤੇ ਸ਼ਾਇਦ ਮਜੀਠੀਆ ਸਾਹਿਬ ਵੀ ਬੋਲ ਰਹੇ ਸਨ, ਆਪਣੀ ਭੈਣ ਜੀ ਦੇ ਖਿਲਾਫ ਜਿਹੜੀ ਵੋਟਿੰਗ ਹੋਈ ਆ ਉਹਨੂੰ ਲੈ ਕੇ ਬੋਲ ਰਹੇ ਸਨ। ਹੁਣ ਪੁਰੀ ਸਾਹਿਬ ਜਿਹੜੇ ਆ ਉਹਨਾਂ ਨੇ ਅਸਿੱਧੇ ਢੰਗ ਨਾਲ ਇਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਕਹਿ ਲਓ ਕਿ ਥੋੜ੍ਹੀ ਤਾਕੀਦ ਕੀਤੀ ਹੈ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਨਾਮ ਨਹੀਂ ਲਿਆ ਇਹਨਾਂ ਨੇ, ਵਿਅਕਤੀ ਵਿਸ਼ੇਸ਼ ਹੀ ਸੰਬੋਧਨ ਕੀਤਾ ਕਿ ਦੇਖੋ ਜੀ, ਜਦੋਂ ਇਹ ਮਾਮਲਾ ਸਿਹਤ ਖੇਤਰ ਦੇ ਨਾਲ ਜੁੜਿਆ ਜੁੜਿਆ ਹੋਇਆ ਸੀਗਾ ਤਾਂ ਫਿਰ ਉੱਥੇ ਸਿਆਸੀ ਭਾਸ਼ਣ ਕਰਨ ਦੀ ਜ਼ਰੂਰਤ ਹੀ ਕੀ ਸੀ।
ਹੂੰ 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 ਹੂੰ
ਤਾਂ ਇਹਨਾਂ ਨੇ ਨਾਮ ਨਹੀਂ ਲਿਆ, ਪਰ ਅਸਿੱਧੇ ਢੰਗ ਨਾਲ ਬੀਬਾ ਬਾਦਲ ਨੂੰ ਕਹਿ ਦਿੱਤਾ ਕਿ ਤੁਹਾਡਾ ਉੱਥੇ ਜਿਹੜਾ ਇਹ ਸਿਆਸੀ ਭਾਸ਼ਣ ਸੀ ਇਹ ਬਣਦਾ ਹੀ ਨਹੀਂ ਸੀ, ਕਿਉਂਕਿ ਜੇ ਕੋਈ ਸਿਹਤ ਨਾਲ ਜੁੜਿਆ ਸਮਾਗਮ ਹੈ ਤਾਂ ਉੱਥੇ ਸਿਹਤ ਦੀਆਂ ਹੀ ਗੱਲਾਂ ਹੋਣੀਆਂ ਚਾਹੀਦੀਆਂ।
ਜੀ।
ਤਾਂ ਖੈਰ ਗੱਲ ਇਹ ਹੈ ਕਿ ਗੱਠਜੋੜ ਦੇ ਵਿਚਾਲੇ, ਯਾਨੀ ਜਿਹੜੀਆਂ ਚਰਚਾਵਾਂ ਚੱਲਦੀਆਂ ਪਈਆਂ ਸੀ ਉਹਦੇ ਵਿਚਾਲੇ ਇਹ ਇੱਕ ਨਵਾਂ ਹੀ ਹੁਣ ਵੇਖੀਏ ਤੇ ਵਿਵਾਦ ਨਿਕਲਿਆ, ਜਿਹਦੇ ਵਿੱਚ ਬੀਬਾ ਬਾਦਲ ਦੇ ਖਿਲਾਫ ਭਾਜਪਾ ਵਾਲੇ ਜਿਹੜੇ ਆ ਔਖੇ ਹੋਏ ਪਏ ਆ ਕਿ ਸਾਡੇ ਸਮਾਗਮ ਦੇ ਵਿੱਚ ਆ ਕੇ ਬੀਬੀ ਜਿਹੜੀ ਆ ਉਹ ਸਾਡੇ ਖਿਲਾਫ ਬੋਲ ਗਈ।
ਹੂੰ ਮਿੰਟੂ ਜੀ, ਐਡਵੋਕੇਟ ਧਾਮੀ ਨੇ ਮੁੱਖ ਮੰਤਰੀ ਪੰਜਾਬ ਨੂੰ ਖੱਤ ਲਿਖਿਆ ਜੀ, ਕੀ ਲਿਖਿਆ ਉਹਨਾਂ ਨੇ?
ਦੇਖੋ, ਐਡਵੋਕੇਟ ਧਾਮੀ ਹੋਰਾਂ ਨੇ ਜਿਹੜਾ ਖੱਤ ਲਿਖਿਆ ਹੈ ਉਹ ਬਤੌਰ ਐਸ ਜੀ ਪੀ ਸੀ ਪ੍ਰਧਾਨ ਇਹਨਾਂ ਨੇ ਇਹ ਆਖਿਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਜਿਹੜੇ ਸਿੱਖ ਨੌਜਵਾਨ ਹੈ, ਜਿਨ੍ਹਾਂ ਤੇ ਮਨੁੱਖੀ ਅਧਿਕਾਰਾਂ ਤੇ ਨਿਜਤਾ ਦੇ ਜਿਹੜੇ ਸਰੋਕਾਰ ਹੈ, ਉਹਨਾਂ ਦਾ ਜੋ ਉੱਥੇ ਹਨਨ ਹੋ ਰਿਹਾ ਉਹਦੇ ਤੇ ਕਦਮ ਚੁੱਕਦਿਆਂ ਤੁਸੀਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰੋ।
ਹੂੰ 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 ਹੂੰ
ਤਾਂ ਦੇਖੋ, ਇਹ ਮਾਮਲਾ ਜਿਹੜਾ ਉਹ ਅੱਜ ਹਾਈ ਕੋਰਟ ਦੇ ਵਿੱਚ ਵੀ ਲੱਗਾ ਸੀਗਾ। ਤਾਂ ਹੋਇਆ ਕੀ ਆ ਕਿ ਉਹਦੇ 'ਚ ਉਨੱਤੀ ਫਰਵਰੀ ਜਿਹੜੀ ਆ ਉਹ ਅੱਗੇ ਤਰੀਕ ਪੈ ਗਈ ਆ, ਕਿਉਂਕਿ ਜਿਹੜੀਆਂ ਸੰਬੰਧਿਤ ਪਾਰਟੀਆਂ ਸੀ ਸਾਰਿਆਂ ਨੇ ਜਵਾਬ ਫਾਈਲ ਕਰਨਾ ਸੀਗਾ ਤੇ ਜਵਾਬ ਵਾਸਤੇ ਥੋੜ੍ਹਾ ਸਮਾਂ ਮਿਲ ਗਿਆ।
ਹੂੰ ਹੂੰ ਜੀ।
ਇੱਦਾਂ ਜੇ ਤੁਸੀਂ ਵੇਖੋਗੇ ਤਾਂ ਅੰਮ੍ਰਿਤਪਾਲ ਸਿੰਘ ਦਾ ਜੋ ਫਾਦਰ ਹੈ, ਪਿਤਾ ਹੈ, ਉਹ ਵੀ ਮਿਲ ਕੇ ਆਏ ਸਨ, ਸ਼ਾਇਦ ਪਿਛਲੇ ਦਿਨ ਹੀ ਜੁਆਇੰਟ ਸੈਕਟਰੀ ਨੂੰ ਮਿਲ ਕੇ ਆਏ ਸਨ ਜਿਹੜੇ ਹੋਮ ਦੇ ਆ, ਤਾਂ ਉਹ ਮਿਲ ਕੇ ਆਏ, additional sorry additional home secretary ਆ ਜਿਹੜੇ, ਉਹਨਾਂ ਨੂੰ ਮਿਲ ਕੇ ਆਏ ਸੀ।
ਹੂੰ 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 ਹੂੰ
ਉਹਨਾਂ ਨੇ ਬਾਹਰ ਆ ਕੇ ਗੱਲ ਕਹੀ ਸੀਗੀ ਕਿ ਇਹਨਾਂ ਤੋਂ ਸਾਨੂੰ ਨਿਆਂ ਦੀ ਕੋਈ ਉਮੀਦ ਨਹੀਂ, ਇਹ ਤੇ ਕਹਿਣ ਡਏ ਆ ਕਿ ਦੇਖੋ ਜੀ ਦਸ ਵੀਹ ਦਿਨ ਬਾਕੀ ਆ, ਐਨ ਐਸ ਏ ਦਾ ਸਾਲ ਪੂਰਾ ਹੋਣ ਵਾਲਾ, ਵੇਟ ਕਰ ਲਓ।
ਹੂੰ ਹੂੰ
ਤੇ ਉਹ ਕਹਿੰਦੇ ਕਿ ਉਹ ਉੱਥੇ ਭੁੱਖ ਹੜਤਾਲ ਰੱਖੀ ਬੈਠੇ ਨੇ, ਅਸੀਂ ਇੱਥੇ ਭੁੱਖ ਹੜਤਾਲ ਰੱਖੀ ਹੈ, ਇਹਨਾਂ ਦੇ ਵੀਹ ਦਿਨ ਆਉਂਦੇ ਆਉਂਦੇ ਉੱਥੇ ਬੰਦੇ ਮਰਨੇ ਸ਼ੁਰੂ ਹੋ ਜਾਣਗੇ।
ਜੀ। ਹੂੰ ਹੂੰ
ਮਤਲਬ ਕਿ ਗੱਲਬਾਤ ਹੋਈ ਜ਼ਰੂਰ ਸੀਗੀ, ਪਰ ਗੱਲਬਾਤ ਵਿੱਚ ਵਿਚਾਲਿਓ ਟੁੱਟ ਗਈ ਆ। ਤਾਂ ਬਹਰਹਾਲ ਹੁਣ ਇਹ ਜਿਹੜੀ ਭੁੱਖ ਹੜਤਾਲ ਇੱਕ ਇੱਥੇ ਸ਼ੁਰੂ ਹੋਈ ਆ ਅੰਮ੍ਰਿਤਸਰ ਵਿਖੇ ਤੇ ਦੂਸਰੀ ਉੱਥੇ ਡਿਬਰੂਗੜ੍ਹ 'ਚ ਚੱਲ ਰਹੀ ਆ, ਉਹ ਚੱਲ ਰਹੀ ਹੈ ਕਿ ਨਹੀਂ ਇਹਦਾ ਤਾਂ ਪਤਾ ਨਹੀਂ ਹੈ, ਪਰ ਜੋ ਸ਼ੁਰੂਆਤੀ ਖਬਰਾਂ ਸੀਗੀਆਂ ਤਾਂ ਉਹ ਤਾਂ ਇਹੋ ਹੀ ਸੀਗੀਆਂ ਕਿ ਡਿਬਰੂਗੜ੍ਹ ਦੇ ਵਿੱਚ ਭੁੱਖ ਹੜਤਾਲ ਚੱਲ ਰਹੀ ਆ।
ਹੂੰ ਹੂੰ
ਤੇ ਇੱਥੇ ਵੀ ਜਿਹੜੇ ਬੈਠੇ ਹੋਏ ਨੇ, ਚਾਹੇ ਅੰਮ੍ਰਿਤਪਾਲ ਸਿੰਘ ਦੀ ਮਾਤਾ ਪਿਤਾ, ਉਹਨਾਂ ਦਾ ਵੀ ਕਹਿਣਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਹਾਲੇ ਜਾਰੀ ਆ। ਤਾਂ ਸਭ ਤੋਂ ਵੱਡਾ ਸਵਾਲ ਤੇ ਇਹੀ ਪੈਦਾ ਹੁੰਦਾ ਹੈ ਕਿ ਜਿਹੜੀ ਇੱਥੇ ਜੇਲ੍ਹ ਤਬਦੀਲ ਦੀ ਮੰਗ ਆ, ਕੀ ਉਹ ਪੂਰੀ ਹੋ ਜਾਏਗੀ ਕਿ ਨਹੀਂ?
ਜੀ। ਹੂੰ ਹੂੰ
ਵੇਖੋ, ਜਿਹੜੀ ਪੰਜਾਬ ਸਰਕਾਰ ਆ ਉਹ ਨਹੀਂ ਚਾਹੇਗੀ, ਕੇਂਦਰ ਸਰਕਾਰ ਵੀ ਨਹੀਂ ਚਾਹੇਗੀ। ਤਾਂ ਇਹਦੇ ਵਿੱਚ ਕੀ ਆ ਕਿ ਇੱਕ ਵਿਚਾਲੜਾ ਰਸਤਾ ਮੈਂ ਸਮਝਦਾ ਜਿਹੜਾ ਬਣ ਸਕਦਾ ਉਹ ਇਹ ਆ, ਜਿਹੜਾ ਮਨੁੱਖੀ ਅਧਿਕਾਰਾਂ ਨਾਲ ਵੀ ਜੇ ਆਪਾਂ ਜੋੜ ਕੇ ਦੇਖੀਏ ਤੇ ਮੇਰੇ ਖਿਆਲ ਦੇ ਨਾਲ ਕਾਫੀ ਸਾਰਥਕ ਹੈ ਕਿ ਘੱਟੋ ਘੱਟ ਕਿਸੇ ਰਾਜਸਥਾਨ ਜਾਂ ਹਰਿਆਣਾ ਜਾਂ ਉੱਤਰ ਪ੍ਰਦੇਸ਼ ਵਰਗੇ ਸਟੇਟ ਦੀ ਜੇਲ੍ਹ ਦੇ ਵਿੱਚ ਹੀ ਲਿਆ ਕੇ ਬੰਦ ਕਰ ਦਿਓ, ਜੇ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੈ, ਕਿਉਂਕਿ ਉਹਦੇ ਨਾਲ ਇਹ ਹੁੰਦਾ ਕਿ ਨਾਰਥ ਈਸਟ ਦਾ ਕਲਚਰ ਅਲੱਗ ਆ, ਫੂਡ ਖਾਣਾ ਪੀਣਾ ਤੁਹਾਨੂੰ ਪਤਾ ਉਹ ਸਭ ਕੁਛ ਅਲੱਗ ਆ, ਸੱਭਿਆਚਾਰ ਵੀ ਅਲੱਗ ਆ।
ਹੂੰ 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 ਹੂੰ
ਤਾਂ ਚਲੋ ਇਸ ਖਿੱਤੇ ਦੇ ਵਿੱਚ ਥੋੜ੍ਹਾ ਜਿਹਾ ਆ ਕੇ ਬੰਦਾ ਜਿਹੜਾ ਉਹ ਕਿਤੇ ਨਾ ਕਿਤੇ ਬਦਲੇ ਮਾਹੌਲ ਦੇ ਵਿੱਚ ਸੌਖੇ ਦਿਨ ਕੱਟ ਲੈਂਦਾ। ਹੁਣ ਤਾਂ ਜੇਲ੍ਹ ਦੇ ਵਿੱਚ ਸੌਖਾ ਤਾਂ ਬੰਦਾ ਚਲੋ ਬਹੁਤ ਘੱਟ ਹੁੰਦਾ ਹੈ, ਪਰ ਫਿਰ ਵੀ ਦਿਨ ਜਿਹੜੇ ਨਿਕਲਣੇ ਹੁੰਦੇ, ਦਿਨ ਕੱਟੀਆਂ ਜਿਹੜੀਆਂ ਕਰਨੀਆਂ ਹੁੰਦੀਆਂ ਉਹ ਸੌਖੀਆਂ ਹੋ ਜਾਂਦੀਆਂ।
ਹੂੰ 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 ਹੂੰ
ਇਹ ਦੇਖਦੇ ਹੁਣ ਕੀ ਇਹਦਾ ਹੱਲ ਨਿਕਲਦਾ। ਇੱਕ ਪਾਸੇ ਹਾਈ ਕੋਰਟ ਦੇ ਵਿੱਚ ਮਾਮਲਾ ਵੀ ਆ, ਦੂਸਰੇ ਪਾਸੇ ਜਿਵੇਂ ਮੈਂ ਦੱਸਿਆ ਤੁਹਾਨੂੰ ਭੁੱਖ ਹੜਤਾਲਾਂ ਦਾ ਵੀ ਮਸਲਾ ਹੈ, ਤੇ ਤੀਸਰੇ ਪਾਸੇ ਸਰਕਾਰ ਆ ਜੋ ਹੁਣ ਤੱਕ ਖਾਮੋਸ਼ ਹੀ ਤੁਰੀ ਆਉਂਦੀ ਆ।
ਜੀ। ਮਿੰਟੂ ਜੀ, ਕਰਮਜੀਤ ਅਨਮੋਲ ਸਿਆਸੀ ਪਾਸੇ ਥੋੜ੍ਹੇ ਐਕਟਿਵ ਹੋ ਰਹੇ ਨੇ, ਸਿਆਸੀ ਗਤੀਵਿਧੀਆਂ ਵਿੱਢੀਆਂ ਗਈਆਂ ਨੇ ਕਰਮਜੀਤ ਅਨਮੋਲ ਵੱਲੋਂ, ਕੀ ਅਪਡੇਟ ਆ?
ਦੇਖੋ, ਸਿਆਸੀ ਗਤੀਵਿਧੀਆਂ ਹੀ ਨਹੀਂ, ਕਦੇ-ਕਦੇ ਤੇ ਹੁਣ ਇਹ ਕਿਆਫੇ ਲੱਗਦੇ ਪਏ ਆ ਕਿ ਸ਼ਾਇਦ ਸੰਗਰੂਰ ਵਾਲਿਆਂ ਨੂੰ ਇੱਕ ਕਮੇਡੀਅਨ ਹੋਰ ਮਿਲ ਜਾਣਾ।
ਹੂੰ ਹੂੰ
ਮਤਲਬ ਪਹਿਲਾਂ ਕਮੇਡੀਅਨ ਜਿਹੜੇ ਸੀਗੇ ਮਾਨ ਸਾਹਿਬ, ਉਹ ਨੇਤਾ ਬਣ ਕੇ ਇੱਥੋਂ ਨਿਕਲੇ ਸੰਗਰੂਰ ਚੋਂ, ਪਹਿਲਾਂ ਤਾਂ ਕਮੇਡੀਅਨ ਹੀ ਸੀ।
ਜੀ।
ਹੂੰ ਹੂੰ
ਤਾਂ ਨੇਤਾ ਬਣ ਕੇ ਨਿਕਲੇ ਤੇ ਫਿਰ ਮੁੱਖ ਮੰਤਰੀ ਵੀ ਬਣੇ। ਤਾਂ ਹੁਣ ਚਰਚਾਵਾਂ ਨੇ ਕਿ ਕਰਮਜੀਤ ਅਨਮੋਲ ਜਿਹੜੇ ਕਿ ਇਹਨਾਂ ਦੇ ਮਿੱਤਰ ਆ, ਯਾਨੀ ਜੇ ਤੁਸੀਂ ਇਹਨਾਂ ਦਾ ਸਫ਼ਰ ਵੇਖੋਗੇ ਨਾ, ਬਹੁਤ ਲੰਮਾ ਸਫ਼ਰ ਇਹਨਾਂ ਨੇ ਇਕੱਠਿਆਂ ਗੁਜ਼ਾਰਿਆ।
ਹੂੰ ਹੂੰ ਜੀ।
ਇੱਥੋਂ ਤੱਕ ਜੋ ਇਹਨਾਂ ਦੀ ਕਮੇਡੀ ਦੀ ਟੀਮ ਸੀ ਉਹਦੇ ਵਿੱਚ ਵੀ ਇਕੱਠੇ ਸਨ, ਕਾਲਜ ਦੇ ਵਿੱਚ ਵੀ ਇਕੱਠੇ ਸਨ, ਇਲਾਕਾ ਵੀ ਇਹਨਾਂ ਦਾ ਇੱਕੋ ਹੀ ਆ।
ਹੂੰ ਹੂੰ
ਤਾਂ ਖੈਰ ਕਰਮਜੀਤ ਅਨਮੋਲ ਦੀਆਂ ਦਸ ਕੁ ਦਿਨ ਤੋਂ ਗਤੀਵਿਧੀਆਂ ਖਾਸੀਆਂ ਦੇਖੀਆਂ ਜਾ ਰਹੀਆਂ, ਪਰ ਇਹਦੋਂ ਵੀ ਪਿੱਛੇ ਚਲੇ ਜਾਓਗੇ ਤਕਰੀਬਨ ਮਹੀਨਾ ਖੰਡ ਤੇ ਹੋ ਹੀ ਗਿਆ ਕਿ ਜਦੋਂ ਤੋਂ ਇਹ ਕਿਆਫੇ ਲੱਗ ਰਹੇ ਨੇ ਕਿ ਕਰਮਜੀਤ ਅਨਮੋਲ ਸੰਗਰੂਰ ਤੋਂ ਉਮੀਦਵਾਰ ਹੋ ਸਕਦੇ ਆ, ਤਾਂ ਹੁਣ ਉਹ ਇੱਥੇ ਆਮ ਹੀ ਗਤੀਵਿਧੀਆਂ ਅੰਜਾਮ ਦਿੰਦੇ ਨਜ਼ਰ ਆਉਂਦੇ ਆ।
ਹੂੰ ਹੂੰ
ਕਰਮਜੀਤ ਅਨਮੋਲ ਜਿਹੜੇ ਕਾਫੀ ਕਹਿ ਲਓ ਕਿ ਥੋੜ੍ਹੇ ਨਾ, ਜਿੱਦਾਂ ਆਪਾਂ ਕਹਿ ਲਈਏ ਕਿ ਬੰਦਾ ਕੋਈ ਰਾਜਨੀਤੀ ਵੱਲ ਖਿੱਚਿਆ ਜਾਂਦਾ, ਕਿਸੇ ਚੀਜ਼ ਵੱਲ ਖਿੱਚਿਆ ਜਾਂਦਾ, ਤਾਂ ਉਹ ਮਤਲਬ ਕਿ ਪਹਿਲਾਂ ਥੋੜ੍ਹੇ ਥੋੜ੍ਹੇ ਲੱਗਦੇ ਸੀ, ਹੁਣ ਤਾਂ ਪੂਰੇ ਰਚ ਮਿਚ ਗਏ ਲੱਗਦੇ।
ਜੀ, ਹੂੰ
ਹਾਲਾਂਕਿ ਕਰਮਜੀਤ ਅਨਮੋਲ ਸਿੱਧੇ ਤੌਰ ਤੇ ਤੇ ਇਹ ਨਹੀਂ ਮੰਨ ਰਹੇ ਕਿ ਜੀ ਉਹ ਉਮੀਦਵਾਰ ਹੋ ਸਕਦੇ ਜਾਂ ਦਾਅਵੇਦਾਰੀ ਰੱਖਦੇ ਆ, ਪਰ ਨਾਲ ਇਹ ਜ਼ਰੂਰ ਕਹਿ ਦਿੰਦੇ ਕਿ ਜੇਕਰ ਪਾਰਟੀ ਮੌਕਾ ਦੇਵੇਗੀ ਤੇ ਕੋਈ ਗੱਲ ਨਹੀਂ, ਵਿਚਾਰ ਲਵਾਂਗੇ।
ਜੀ ਹੂੰ ਹੂੰ ਜੀ।
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ ਜੇ ਕਰਮਜੀਤ ਅਨਮੋਲ ਉਮੀਦਵਾਰ ਬਣ ਜਾਂਦੇ ਆ, ਸੰਗਰੂਰ ਵਾਲਿਆਂ ਨੂੰ ਫਿਰ ਦੂਸਰਾ ਕਮੇਡੀਅਨ ਮਿਲ ਜਾਏਗਾ।
ਜੀ
ਤਾਂ ਬਾਕੀ ਹੁਣ ਦੇਖੋ ਅੱਗੇ ਕੀ ਬਣਦਾ, ਬਹੁਤ ਥੋੜ੍ਹਾ ਸਮਾਂ ਬਚਿਆ ਜਦੋਂ ਸਾਰੀਆਂ ਪਾਰਟੀਆਂ ਜਿਹੜੀਆਂ ਇੱਕ ਇੱਕ ਕਰਕੇ ਪਾਰਟੀਆਂ ਜਿਹੜੀਆਂ ਉਹ ਆਪੋ ਆਪਣੇ ਕੈਂਡੀਡੇਟਸ ਜਿਹੜੇ ਆ ਉਹ ਐਲਾਨ ਦੇਣਗੀਆਂ, ਤਾਂ ਉਹਦੇ ਵਿੱਚ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਗੁਣਾ ਕਿਹਦੇ ਕਿਹਦੇ ਤੇ ਪਿਆ।
ਜੀ। ਮਿੰਟੂ ਜੀ, ਇਹ ਦੱਸਿਓ, ਇੱਕ ਆਹ ਵੀਕਐਂਡ 'ਤੇ ਖਬਰ ਬੜੀ ਸੋਸ਼ਲ ਮੀਡੀਆ 'ਤੇ ਵੀ ਬੜੀ ਤੇਜ਼ੀ ਨਾਲ ਫੈਲੀ, ਕਿਉਂਕਿ ਇੱਕ ਬੜੀ ਤੇਜ਼ ਰਫ਼ਤਾਰ ਟ੍ਰੇਨ ਬਗੈਰ ਕਿਸੇ ਡਰਾਈਵਰ ਤੋਂ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਦਾ ਸਫ਼ਰ ਤੈਅ ਕਰ ਗਈ, ਪੰਜਾਬ ਇੱਧਰੋਂ ਜੰਮੂ ਵਾਲੇ ਪਾਸਿਓਂ ਪੰਜਾਬ ਪਹੁੰਚ ਗਈ। ਕੀ ਵੇਰਵਾ ਜੀ ਇਸ ਸਾਰੀ ਖਬਰ ਦਾ?
ਬਿਲਕੁਲ, ਇੱਕ ਫਿਲਮ ਆਈ ਸੀ ਬਰਨਿੰਗ ਟ੍ਰੇਨ, ਇਹ ਕਹਿੰਦੇ ਪੂਰੀ ਰਨਿੰਗ ਟ੍ਰੇਨ ਹੀ ਆ ਜਿਹਦੇ ਵਿੱਚ ਡਰਾਈਵਰ ਹੀ ਹੈ ਨਹੀਂ ਗਾ।
ਹਾਂਜੀ ਜੀ।
ਹੁਣ ਇਹ ਜਿਹੜਾ ਮਾਮਲਾ ਹੈ ਉਹ ਇਸ ਤਰ੍ਹਾਂ ਹੈ ਕਿ ਦੱਸਦੇ ਆ ਕਿ ਇਹ ਨਾ ਕਿਤੇ ਢਲਾਣ ਤੇ ਖਲੋਤੀ ਸੀ ਗੱਡੀ ਤੇ ਡਰਾਈਵਰ ਬਦਲਨੇ ਸੀ, ਲੋਕੋ ਪਾਇਲਟ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਕਿਤੇ ਚਾਹ ਪੀਣ, ਉਹਨੂੰ ਤਲਬ ਲੱਗੀ ਡਰਾਈਵਰ ਨੂੰ ਦਵਾ ਦਵ ਛੇਤੀ ਛੇਤੀ ਉਹ ਕਿਤੇ ਚਾਹ ਪੀਣ ਚਲਾ ਗਿਆ।
ਹੂੰ ਹੂੰ ਹੂੰ
ਉਹ ਚਾਹ ਨਹੀਂ ਸਿਆਪਾ ਪਾ ਦਿੱਤਾ, ਉਹ ਗੱਡੀ ਤੁਰਦੀ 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 ਤੇ ਰਿੜ ਪਈ। ਤੇ ਫਿਰ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਆਪਾਂ ਨੂੰ ਤਾਂ ਪਤਾ ਨਹੀਂ ਹੁਣ ਉਹ ਕੀ ਇਹਦਾ ਹਿਸਾਬ ਕਿਤਾਬ ਹੁੰਦਾ।
ਹੂੰ ਹੂੰ
ਦੱਸਦੇ ਕਿ ਮੁੜ ਕੇ ਜੋ ਰਫ਼ਤਾਰ ਹੀ ਇੰਨੀ ਫੜ ਗਈ ਕਿ ਬਸ ਚੱਲ ਸੋ ਚੱਲ, ਚੱਲ ਸੋ ਚੱਲ। ਉਹ ਤੇ ਦੱਸਦੇ ਕਿ ਦਰਜਨਾਂ ਫਾਟਕ ਬੰਦ ਕਰਵਾਏ ਵੀ ਗੱਡੀ ਭੱਜ ਪਈ ਆ ਬਿਨਾਂ ਡਰਾਈਵਰ ਤੋਂ, ਫਾਟਕ ਬੰਦ ਕਰੋ।
ਹੂੰ ਹੂੰ ਜੀ
ਤੇ ਲੋਕ ਵੇਖਣ ਵੀ ਕਮਾਲ ਦੀ ਗੱਲ ਹੈ ਕਿ ਇੰਨੀ ਤੇਜ਼ ਦੌੜ ਰਹੀ ਮਾਲ ਗੱਡੀ ਸੀ।
ਹੂੰ ਹੂੰ
ਚਲੋ ਚੰਗੇ ਭਾਗ ਕਿ ਅੱਗੋਂ ਕੋਈ ਗੱਡੀ ਨਹੀਂ ਮਿਲੀ, ਕਾਂਟਾ ਵੀ ਠੀਕ ਹੀ ਮਿਲਿਆ। ਉਹ ਹੌਲੀ ਹੌਲੀ ਨਾ ਫਿਰ ਜਿੱਥੇ ਕਿਤੇ ਵੀ ਮੰਨ ਲਓ ਕਿਤੇ ਫੌ ਪੈਂਦਾ ਸੀ, ਬੋਰੀਆਂ ਬਾਰੀਆਂ ਸੁੱਟਦੇ, ਇਹ ਹੌਲੀ ਹੋ ਜਾਵੇ ਕਿਸੇ ਤਰੀਕੇ ਨਾਲ। ਹੌਲੀ ਕਿੱਥੇ ਹੁੰਦੀ ਉਹ, ਉਹ ਤੇ ਦਰੜੀ ਤੁਰੀ ਜਾਂਦੀ ਸੀ ਸਾਰਾ ਕੁਛ।
ਜੀ।
ਹੂੰ।
ਅਖੀਰ ਇੱਧਰਲੀ ਸਾਈਡ ਆ ਕੇ ਨਾ ਮੁਕੇਰੀਆਂ ਵਾਲੀ ਸਾਈਡ ਆ ਕੇ, ਚਲੋ ਗੱਡੀ ਥੋੜ੍ਹੀ ਹੌਲੀ ਹੋਈ, ਫਿਰ ਇਹ ਜਿਵੇਂ ਆਪਦਾ ਕੋਈ ਕਰਦੇ ਹੁੰਦੇ ਆ ਬੰਦੋਬਸਤ ਇਹਨਾਂ ਨੇ ਕਰਕੇ, ਤੇ ਜਦੋਂ ਫਿਰ ਉਹ ਚੜ੍ਹਾਈ ਆਈ ਤੇ ਇੱਥੇ ਆ ਕੇ ਗੱਡੀ ਜਿਹੜੀ ਆ ਨਾ ਉਹ ਦਸ ਪੰਦਰਾਂ ਕਿਲੋਮੀਟਰ ਦੀ ਰਫ਼ਤਾਰ ਤੇ ਰਹਿ ਗਈ। ਤੇ ਫਿਰ ਉਹਨਾਂ ਨੇ ਇੱਥੇ ਅੱਗੇ ਰੇਤੇ ਰੂਤੇ ਵਾਲੇ ਸੁੱਟ ਕੇ ਬੋਰੇ ਰੋਕ ਲਈ।
ਜੀ।
ਆ ਜਿਹੜੇ ਬੱਚੇ ਰੂਤੇ ਹੁੰਦੇ ਆ ਨਾ ਲੱਕੜ ਦੇ, ਆਪਾਂ ਗੁਟਕੇ ਜੇ ਕਹਿੰਦੇ ਨੇ, ਗੁਟਕਾ ਲਾਤਾ, ਤਾਂ ਉਹ ਲਾ ਕੇ ਫਿਰ ਗੱਡੀ ਇਹਨਾਂ ਨੇ ਚੱਲੀ ਆ। ਦੱਸਦੇ ਆ ਕਿ ਕਿਤੇ ਨਾ ਕਿਤੇ ਅਣਗਹਿਲੀ ਤੇ ਹੋਈ ਆ। ਜਿਹੜੇ ਰੇਲਵੇ ਐਕਸਪਰਟ ਨੇ ਉਹ ਕਹਿੰਦੇ ਕਿ ਇੱਦਾਂ ਡਰਾਈਵਰ ਨਹੀਂ ਜਾ ਸਕਦਾ ਜਦ ਤੱਕ ਦੂਸਰਾ ਡਰਾਈਵਰ ਆ ਕੇ ਆਪਣੀ ਡਿਊਟੀ ਨਹੀਂ ਸੰਭਾਲ ਲੈਂਦਾ। ਤੇ ਦੂਜੀ ਗੱਲ ਹੈ ਕਿ ਹੈਂਡ ਬ੍ਰੇਕ ਕਿੱਥੇ ਹੋਣੇ ਚਾਹੀਦੇ ਆ, ਸਾਰਾ ਕੁਝ ਮਤਲਬ ਕਿ ਕਾਇਦੇ ਦੇ ਮੁਤਾਬਕ ਹੋਣਾ ਚਾਹੀਦਾ, ਜਿਹੜਾ ਨਹੀਂ ਹੋਇਆ।
ਜੀ। ਜੀ। ਹੂੰ।
ਹੁਣ ਇਹਨਾਂ ਨੇ ਐਕਸ਼ਨ ਕੀਤਾ, ਡਰਾਈਵਰ ਸਮੇਤ ਕੁਛ ਅਧਿਕਾਰੀ ਹੈ ਜਿਹੜੇ ਉਹਨਾਂ ਤੇ ਗਾਜ਼ ਡਿੱਗੀ ਆ, ਪਰ ਵਾਕਿਆ ਇਹ ਮਜ਼ਾਕ ਜਿਹਾ ਬਣ ਗਿਆ। ਪਰ ਇਹ ਮਜ਼ਾਕ ਦਾ ਮਾਮਲਾ ਨਹੀਂ ਸੀ, ਇਹ ਤੇ ਕਹਿ ਲਓ ਕਿ ਚਲੋ ਸਾਰਾ ਕੁਝ ਠੀਕ ਹੋਇਆ, ਇਤਫਾਕਨ ਵਧੀਆ ਹੋ ਗਿਆ।
ਜੀ।
ਮੈਂ ਕਹੂੰਗਾ ਕਿ ਚਲੋ ਖੁਸ਼ਕਿਸਮਤੀ ਹੈ, ਪਰ ਨਹੀਂ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਇਸ ਅਣਗਹਿਲੀ ਕਰਕੇ।
ਜੀ। ਮਿੰਟੂ ਜੀ, ਜਿਹੜਾ ਰਾਠੀ ਕਤਲ ਕਾਂਡ ਹੈ ਉਹਦੀ ਹੁਣ ਜਾਂਚ ਸੀਬੀਆਈ ਵੱਲੋਂ ਕੀਤੀ ਜਾਏਗੀ ਜੀ?
ਜੀ ਬਿਲਕੁਲ, ਇਹ ਜਾਂਚ ਪੜਤਾਲ ਜਿਹੜੀ ਆ ਉਹ ਸੀਬੀਆਈ ਨੂੰ ਸੌਂਪ ਦਿੱਤੀ ਗਈ ਆ। ਵੈਸੇ ਇਹ ਕੱਲ੍ਹ ਜਿਹੜਾ ਕਤਲ ਹੋਇਆ ਨਾ ਹਰਿਆਣੇ ਦੇ ਵਿੱਚ, ਪੂਰਾ ਸੂਬਾ ਹਿੱਲਿਆ ਪਿਆ ਇਹਦੇ ਨਾਲ।
ਹੂੰ।
ਇਹ ਬਿਲਕੁਲ ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀਗਾ, ਗੱਡੀ ਦੇ ਵਿੱਚ ਘੇਰ ਕੇ ਉਸੇ ਤਰ੍ਹਾਂ ਹੀ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ।
ਜੀ। ਹੂੰ ਹੂੰ ਹੂੰ।
ਇਹ ਇੱਕ ਤੇ ਇਨੈਲੋ ਦਾ ਪ੍ਰਧਾਨ ਸੀਗਾ ਸਟੇਟ ਦਾ, ਫਿਰ ਦੂਜਾ ਦੋ ਵਾਰੀ ਦਾ ਐਮ ਐਲ ਏ ਸੀ, ਅਭੈ ਚੌਟਾਲਾ ਦਾ ਰਾਈਟ ਹੈਂਡ ਸੀ।
ਜੀ। ਹੂੰ ਹੂੰ।
ਹਾਲਾਂਕਿ ਇਹਦੀ ਲਾਗ ਡਾਟ ਵੀ ਸੀ, ਇਹ ਕਿਹਾ ਜਾ ਰਿਹਾ ਕਿ ਇਹਨੂੰ ਧਮਕੀਆਂ ਮਿਲੀਆਂ ਸੀਗੀਆਂ, ਸ਼ਿਕਾਇਤ ਵੀ ਕੀਤੀ ਸੀ, ਸਿਕਿਉਰਿਟੀ ਮੰਗੀ, ਸਿਕਿਉਰਿਟੀ ਨਹੀਂ ਦਿੱਤੀ ਗਈ। ਉਹ ਉਸ ਤੋਂ ਬਾਅਦ ਜਦੋਂ ਰੌਲਾ ਪਿਆ ਤਾਂ ਇਹਨਾਂ ਨੇ ਜਾਂਚ ਜਿਹੜੀ ਆ ਉਹ ਸੀਬੀਆਈ ਤੋਂ ਕਰਵਾਉਣ ਦਾ ਕਿਤੇ ਨਾ ਕਿਤੇ ਤਰੱਦਦ ਜਿਹੜਾ ਉਹ ਹੁਣ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਥੋੜ੍ਹੀ ਫਾਰਮੈਲਿਟੀ ਹੁੰਦੀ ਹੈ, ਇਸ ਕਰਕੇ ਆਪਾਂ ਕਹਿ ਦਿੰਦੇ ਹਾਂ ਕਿ ਜਾਂਚ ਸੌਂਪ ਦਿੱਤੀ ਹੈ, ਪਰ ਸੌਂਪਣ ਦੇ ਵਿੱਚ ਥੋੜ੍ਹਾ ਕਿਤੇ ਨਾ ਕਿਤੇ ਪ੍ਰੋਸੈਸ ਜਿਹੜਾ ਫੋਲੋ ਕਰਨਾ ਪੈਂਦਾ। ਤਾਂ ਬਹਰਹਾਲ ਸਹਿਮਤੀ ਹੋ ਗਈ ਸੀ, ਫਿਰ ਇਹਨਾਂ ਨੇ ਸੰਸਕਾਰ ਜਿਹੜਾ ਉਹ ਕਰ ਦਿੱਤਾ, ਪਰ ਸੱਤ ਦਿਨ ਦਾ ਸਮਾਂ ਦਿੱਤਾ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਜਿਹੜੇ ਇਹ ਹੈਗੇ ਨੇ ਸੁਪਾਰੀ ਕਿਲਰ ਨੇ ਜਾਂ ਜਿਹੜੇ ਵੀ ਆ, ਕਿਉਂਕਿ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਗਿਆ ਕਿ ਗੈਂਗਸਟਰਾਂ ਦਾ ਘਰ ਆ, ਪਰ ਬਾਅਦ ਦੇ ਵਿੱਚ ਇਹ ਆ ਗਿਆ ਕਿ ਸਿਆਸੀ ਅਦਾਵਤ ਦਾ ਮਸਲਾ ਹੋ ਸਕਦਾ ਹੈ, ਸਿਆਸੀ ਦੁਸ਼ਮਣੀ ਦਾ ਮਸਲਾ ਹੋ ਸਕਦਾ, ਕਿਉਂਕਿ ਇਹਨਾਂ ਦੀ ਲਾਗ ਡਾਟ ਸੀਗੀ।
ਹੂੰ ਹੂੰ। ਜੀ।
ਤਾਂ ਹੁਣ ਭਾਜਪਾ ਦੇ ਤਿੰਨ ਜਿਹੜੇ ਹੈਗੇ ਨੇ ਜਿਨ੍ਹਾਂ ਦਾ ਬੈਕਗ੍ਰਾਉਂਡ ਕੁਛ ਸਿਆਸੀ ਵੀ ਆ, ਕਿ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਤਾਂ ਸੱਤ ਦਿਨਾਂ ਦਾ ਟੋਟਲ ਕਹਿ ਲਓ ਕਿ ਰਲਾ ਮਿਲਾ ਕੇ ਸਮਾਂ ਦਿੱਤਾ ਗਿਆ ਕਿ ਬਾਈ ਸੱਤ ਦਿਨ ਦੇ ਵਿੱਚ ਜੋ ਜੋ ਕਰਨਾ ਤੁਸੀਂ ਕਰ ਲਓ, ਫਿਰ ਉਸ ਤੋਂ ਬਾਅਦ ਨਹੀਂ ਤਾਂ ਦੇਖਾਂਗੇ।
ਹੂੰ।
ਹਾਲਾਂਕਿ ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸੁਪਾਰੀ ਕਿਲਿੰਗ ਦੀ ਵੀ ਇੱਕ ਕਿਤੇ ਨਾ ਕਿਤੇ ਮਨ ਜਿਹੜੀ ਹੈਗੀ ਆ ਸ਼ੱਕ ਦੀ ਗੁੰਜਾਇਸ਼ ਉਹ ਹੈਗੀ ਆ।
ਹੂੰ ਹੂੰ।
ਦੂਸਰੇ ਪਾਸੇ ਕੁਛ ਜਿਹੜੇ ਗੈਂਗਸਟਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੇ ਨਾਲ ਵੀ ਜਾ ਕੇ ਇਹਨਾਂ ਨੇ ਪੁੱਛਗਿੱਛ ਕੀਤੀ ਹੈ ਕਿ ਕੋਈ ਇਸ ਤਰ੍ਹਾਂ ਦਾ ਲਿੰਕ ਤੇ ਨਹੀਂ ਹੈਗਾ। ਪਰ ਇਹ ਬਹੁਤ ਵੱਡਾ ਕਤਲਕਾਂਡ ਹੋਇਆ ਹਰਿਆਣੇ ਦੇ ਵਿੱਚ, ਪੂਰਾ ਸੂਬਾ ਹਿੱਲਿਆ ਰਿਹਾ।
ਹੂੰ ਹੂੰ ਜੀ ਜੀ। ਮਿੰਟੂ ਜੀ, ਇਹ ਵੀ ਦੱਸਿਓ ਕੁਇਕਲੀ, ਇਹ ਕਿਹੜਾ ਕੌਮਾਂਤਰੀ ਖਿਡਾਰੀ ਹੈ ਜਿਹਨੇ ਇੱਕ ਪੋਲੀਟੀਸ਼ੀਅਨ ਦੇ ਬੇਟੇ ਤੋਂ ਦੁਖੀ ਹੋ ਕੇ ਟੀਮ ਛੱਡ ਦਿੱਤੀ ਹੈ?
ਦੇਖੋ, ਇਹ ਹਨੂਮਾ ਬਿਹਾਰੀ ਆ, ਅੱਗੇ ਆਇਆ ਸੀਗਾ, ਅੱਠ ਸੱਤ ਅੱਠ ਮੈਚ ਖੇਡੇ ਆ ਇਹਨੇ।
ਹਾਂ ਜੀ।
ਮੁੰਡਾ ਟੈਕਨੀਕਲ ਕਾਫੀ ਸਾਊਂਡ ਆ ਪੂਰਾ ਕ੍ਰਿਕਟ ਦੇ ਵਿੱਚ, ਤੇ ਆਂਧਰਾ ਦਾ ਕਪਤਾਨ ਸੀਗਾ ਇਹ।
ਹੂੰ ਹੂੰ
ਹੁਣ ਇਹਨੇ ਪਹਿਲਾਂ ਤਾਂ ਇਹਦੀ ਕਪਤਾਨੀ ਖੋਹੀ ਗਈ, ਵੈਸੇ ਇਹਨੇ ਚੇਜ਼ ਕਰ ਰਹੇ ਸੀਗੇ, ਬੰਗਾਲ ਦੇ ਖਿਲਾਫ ਚਾਰ ਰਨ ਤੋਂ ਹਾਰੇ ਆ, ਬੜਾ ਤਕੜਾ ਟਾਰਗੇਟ ਸੀ ਸ਼ਾਇਦ ਚਾਰ ਸੌ ਦਸ ਦਾ।
ਹੂੰ ਹੂੰ
ਹੋਇਆ ਕੀ ਹੈ, ਉਸ ਤੋਂ ਬਾਅਦ ਇਹਨੇ ਹੁਣ ਸੋਸ਼ਲ ਮੀਡੀਆ ਤੇ ਸਾਰੀ ਕਹਾਣੀ ਦੱਸ ਦਿੱਤੀ ਆ ਕਿ ਦਰਅਸਲ ਵੀ ਆਂਧਰਾ 'ਚ ਖੇਡਣਾ ਹੀ ਮੇਰਾ ਜਿਹੜਾ ਫੈਸਲਾ ਗਲਤ ਸੀਗਾ।
ਹੂੰ ਹੂੰ
ਤਾਂ ਉਸਨੇ ਕਿਹਾ ਕਿ ਟੀਮ ਦੇ ਵਿੱਚ ਜਿਹੜਾ ਸਤਾਰਵਾਂ ਖਿਡਾਰੀ ਸੀਗਾ, ਮੈਂ ਉਹਨੂੰ ਮਤਲਬ ਕਿ ਜੇ ਝਿੜਕਿਆ ਕਿਸੇ ਗੱਲ ਤੋਂ, ਤਾਂ ਉਹਨੇ ਆਪਣੇ ਬਾਪ ਨੂੰ ਦੱਸ ਦਿੱਤਾ, ਜਿਹਦਾ ਕਿ ਮਤਲਬ ਕਿ ਰਾਜਨੇਤਾ ਤੇ ਹੈ ਹੀ, ਜਿਹਦਾ ਰਸੂਖ ਸੀ, ਤੇ ਉਹਨਾਂ ਨੇ ਐਸੋਸੀਏਸ਼ਨ ਨੂੰ ਕਹਿ ਕੇ ਐਸੋਸੀਏਸ਼ਨ ਦੇ ਥਰੂ ਦਬਾਅ ਪਾ ਕੇ ਮੇਰੇ ਨਾਲ ਆਹ ਸਾਰਾ ਕੁਛ ਕਰ।
ਜੀ, ਹੂੰ
ਉਹ ਕਹਿੰਦਾ ਕਿ ਮੈਂ ਆਪਣੀ ਇੱਜ਼ਤ ਇੱਥੇ ਜਿਹੜੀ ਆ ਉਹ ਦਾਅ ਤੇ ਲਾ ਦਿੱਤੀ, ਸਨਮਾਨ ਜਿਹੜਾ ਮੈਂ ਆਪਣਾ ਗਵਾ ਲਿਆ, ਸੋ ਇਸ ਕਰਕੇ ਹੁਣ ਮੈਂ ਕਦੇ ਵੀ ਆਂਧਰਾ ਲਈ ਨਹੀਂ ਖੇਡੂ।
ਹੂੰ ਹੂੰ
ਤਾਂ ਇਹ ਬਹੁਤ ਵੱਡੀ ਗੱਲ ਹੈ।
ਹੂੰ
ਹਨੂਮਾ ਬਿਹਾਰੀ ਬਹੁਤ ਟੈਲੈਂਟਡ ਮੁੰਡਾ ਹੈ ਵੈਸੇ, ਬੜਾ ਕੱਲ੍ਹ ਕੋਈ ਮੌਕਾ ਵੀ ਮਿਲਿਆ, ਤੁਹਾਨੂੰ ਯਾਦ ਹੋਣਾ ਇੱਕ ਪਾਰੀ ਇਹਨੇ ਖੇਡੀ ਸੀ ਆਸਟ੍ਰੇਲੀਆ ਦੇ ਵਿੱਚ, ਬੜੀ ਲੰਬੀ ਪਾਰੀ ਸੀ, ਇੱਕ ਸੌ ਇਕਾਹਠ ਬਾਲਾਂ ਖੇਡੀਆਂ ਸੀ, ਬਹੁਤ ਜ਼ਰੂਰਤ ਸੀਗੀ ਉਸ ਟਾਈਮ।
ਜੀ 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 ਜੀ
ਤੇਈ ਰਨ ਤੇ ਤੇਈ ਰਨ ਦੀ ਪਾਰੀ ਸੀਗੀ ਆਸਟ੍ਰੇਲੀਆ ਦੇ ਖਿਲਾਫ ਹੀ, ਜਿੱਤ ਬਹੁਤ ਜ਼ਰੂਰੀ ਸੀਗੀ ਉਸ ਟਾਈਮ, ਤਾਂ ਇਹ ਜਿੱਤ ਹਾਸਲ ਕਰਨ 'ਚ ਕਾਮਯਾਬ ਰਹੇ ਸੀ। ਇੱਕ ਸੈਂਚੁਰੀ ਵੀ ਇਹਨੇ ਮਾਰੀ ਸੀਗੀ ਪਤਾ ਨਹੀਂ ਕਿਹੜੇ ਦੇਸ਼ ਦੇ ਵਿੱਚ ਆ ਕੇ, ਉਹ ਵੀ ਕਾਫੀ ਵਧੀਆ ਸੀਗੀ ਪਾਰੀ।
ਜੀ।
ਉਸ ਤੋਂ ਬਾਅਦ ਚਲੋ ਟੀਮ ਤੋਂ ਬਾਹਰ ਚੱਲਿਆ ਆ ਰਿਹਾ ਸੀਗਾ, ਪਰ ਆਹ ਜਿਹੜਾ ਖੁਲਾਸਾ ਹੋਇਆ ਇਹਨੇ ਤੇ ਵਾਕਿਆ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਇਸ ਤਰ੍ਹਾਂ ਦਾ ਖਿਡਾਰੀ ਹੋਏਗਾ ਵੇਖੋ ਜਿਹੜਾ ਆਪਦੇ ਪਿਓ ਨੂੰ ਸ਼ਿਕਾਇਤ ਲਾ ਰਿਹਾ।
ਹੂੰ
ਮੈਨੂੰ ਲੱਗਦਾ ਕਿ ਉਹ ਟੀਮ 'ਚ ਵੀ ਇਸ ਕਰਕੇ ਹੋਣਾ ਕਿਉਂਕਿ ਉਹਦਾ ਪਿਓ ਜੋ ਸਿਆਸੀ ਟੀਮ 'ਚ ਹੈ।
ਜੀ ਜੀ। ਮਿੰਟੂ ਜੀ, ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ ਨਾ ਇੱਕ ਉਹ ਟ੍ਰੇਨ ਵਾਲੀ ਤੇ ਆਪਾਂ ਹਵਾਲਾ ਦਿੰਦੇ ਸੀ ਫਿਲਮ ਦਾ, ਇੱਕ ਨਾ WhatsApp ਤੇ ਮੈਸੇਜ ਆਇਆ ਸਾਡੇ ਸੁਣਨ ਵਾਲਿਆਂ ਦਾ, ਹਰਪ੍ਰੀਤ ਸ਼ੋਕਰ ਜੀ ਦਾ। ਉਹ ਦੱਸ ਰਹੇ ਨੇ ਵੀ ਇੱਕ ਹਾਲੀਵੁੱਡ ਦੀ ਫਿਲਮ ਆਈ ਸੀ ਕਹਿੰਦੇ ਵੀਹ ਸੌ ਦਸ ਦੇ ਵਿੱਚ, ਡੈਂਜ਼ਲ ਵਾਸ਼ਿੰਗਟਨ ਤੇ ਕ੍ਰਿਸ ਪੇਨ ਉਸ ਫਿਲਮ ਦੇ ਵਿੱਚ ਸੀ।
ਜੀ।
ਫਿਲਮ ਦਾ ਨਾਮ ਸੀ ਅਨਸਟਾਪੇਬਲ। ਕਹਿੰਦੇ ਉਹ ਵੀ ਇਸੇ ਤਰ੍ਹਾਂ ਦੀ ਸਟੋਰੀ ਸੀ, ਇੱਕ ਬੇਕਾਬੂ ਹੋਈ ਰੇਲ ਗੱਡੀ ਦੀ। ਸੋ ਵੇਖਣੀ ਬਣਦੀ ਹੈ ਜੀ ਫਿਲਮ ਉਹ ਅਨਸਟਾਪੇਬਲ।
ਉਹ
ਜਾਂ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ ਜੀ ਇਹਨਾਂ ਨੇ ਤਾਂ ਰੀਅਲ 'ਚ ਹੀ ਦਿਖਾ ਦਿੱਤੀ, ਉਹ ਤਾਂ ਰੀਲ 'ਚ ਦੇਖੀ ਤਾਂ ਪੰਜਾਬ ਵਾਲਿਆਂ ਨੇ ਤਾਂ ਹੁਣ ਫ੍ਰੀ 'ਚ ਹੀ ਦੇਖ ਲਈ।
ਹੂੰ ਹੂੰ ਹੂੰ
ਹਾਂ ਜੀ, ਖੁਸ਼ਨੁਮਾ ਖਬਰ ਜੇ ਆਪਾਂ ਦੇਖੀਏ ਤਾਂ ਇੱਕ ਨਾ ਨੈਸ਼ਨਲ ਮਾਸਟਰਸ ਚੈਂਪੀਅਨਸ਼ਿਪ ਹੋ ਰਹੀ ਹੈ ਹੈਦਰਾਬਾਦ ਦੇ ਵਿੱਚ, ਉਹਦੇ 'ਚ ਸਾਡੇ ਦੋ ਬਜ਼ੁਰਗ ਜਿਹੜੇ ਆ ਨਾ ਉਹ ਛੇ ਤਗਮੇ ਜਿੱਤ ਕੇ ਲੈ ਕੇ ਆਏ, ਜੋਗਿੰਦਰਪਾਲ ਸੜਵਾ ਤੇ ਸ਼ਾਮ ਸਿੰਘ।
ਹੂੰ ਹੂੰ
ਤੇ ਕਮਾਲ ਦੀ ਗੱਲ ਹੈ ਕਿ ਦੋਨੇ ਹੀ ਸਰਕਾਰੀ ਜੋਬਾਂ ਤੋਂ ਰਿਟਾਇਰ ਆ, ਤੇ ਤੇ ਦੋਨੇ ਹੀ ਉਹ ਦੱਸਦੇ ਆ ਕਿ ਬਈ ਅਸੀਂ ਗਰਾਊਂਡ ਤੋਂ ਬਗੈਰ ਨਹੀਂ ਰਹਿ ਸਕਦੇ।
ਹੂੰ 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 ਹੂੰ
ਦੋਨਾਂ ਦੀ ਉਮਰ ਜਿਹੜੀ ਆ ਉਹ ਸ਼ਾਇਦ ਸੱਤਰ ਦੇ ਆਸ-ਪਾਸ ਆ ਤੇ ਦੋਨੇ ਹੀ ਦੁਆਬੇ ਤੋਂ ਆ।
ਜੀ।
ਮਤਲਬ ਕਿ ਐਸੀ ਲਗਨ ਹੈ, ਐਸੀ ਲਗਨ ਹੈ, ਉਹ ਕਹਿੰਦੇ ਕਿ ਭਾਈ ਕੁਛ ਵੀ ਹੋ ਜਾਏ ਗਰਾਊਂਡ ਆਉਣਾ ਹੀ ਆਉਣਾ, ਤੇ ਇੰਨੇ ਫਿੱਟ ਆ ਤੇ ਆਰਾਮ ਨਾਲ ਛੇ ਤਗਮੇ ਕੱਢ ਕੇ ਲਿਆਏ।
ਹੂੰ ਹੂੰ ਕਿਆ ਬਾਤ ਹੈ।
ਤਾਂ ਇਸ ਤਰ੍ਹਾਂ ਦੇ ਬਾਬੇ ਜਿਹੜੇ ਫੌਜਾ ਸਿੰਘ ਆਪਾਂ ਵੇਖਿਆ ਹੀ ਆ, ਇਸ ਤਰ੍ਹਾਂ ਮਤਲਬ ਕਿ ਇਹ ਜਿਹੜੇ ਆ ਰਹੇ ਆ ਨਾ ਸਾਡੇ ਸਾਹਮਣੇ, ਉਹ ਸਾਡੇ ਲਈ ਬਹੁਤ ਵੱਡੀ ਪ੍ਰੇਰਨਾ ਹੈ ਕਿ ਭਾਈ ਫਿਟਨੈਸ ਕਿੰਨੀ ਜ਼ਰੂਰੀ ਹੈ, ਕਿੰਨੀ ਜ਼ਰੂਰੀ ਹੈ।
ਬਿਲਕੁਲ ਜੀ।
ਤਾਂ ਇਹੋ ਜਿਹੇ ਜਿਹੜੇ ਰੋਲ ਮਾਡਲ ਹੈ ਨਾ ਸਾਡੇ ਹੋਣੇ ਚਾਹੀਦੇ ਸੀ।
ਜੀ।